ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰੂਦੁਆਰਾ ਤਪੋਬਣ ਸਾਹਿਬ ਢੱਕੀ ਸਾਹਿਬ, ਪਿੰਡ ਮਕਸੂਦਰਾਂ, ਜ਼ਿਲ੍ਹਾ ਲੁਧਿਆਣਾ ਵਿੱਚ। ਤੇ ਇੱਥੋਂ ਦੇ ਬਾਬਾ ਜੀ ਮੇਨ ਨੇ ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਨੇ ਬਹੁਤ ਸਮੇਂ ਤੋਂ ਤਪੱਸਿਆ ਕੀਤੀ ਹੈ ਤੇ ਇੱਥੇ ਜੰਗਲਾਂ ਵਿੱਚ ਰੱਬ ਵੱਸਦਾ ਜੀ। ਇੱਥੇ ਜੰਗਲਾਂ ਵਿੱਚ ਗੁਰਦੁਆਰਾ ਸਾਹਿਬ ਬਣਿਆ ਤੇ ਵੱਖ-ਵੱਖ ਤਰ੍ਹਾਂ ਦੇ ਆਪਾਂ ਨੂੰ ਜੀਵ ਜੰਤੂ ਦੇਖਣ ਨੂੰ ਮਿਲਦੇ ਨੇ। ਇੱਥੇ ਭਾਰੀ ਮਾਤਰਾ ਸੰਗਤਾਂ ਦੇਖਣ ਨੂੰ ਮਿਲਦੀਆਂ ਨੇ ਤੇ ਇੱਥੇ ਜਪ ਤਪ ਸਮਾਗਮ ਵੀ ਚੱਲਦੇ ਪਏ ਆ। ਹੋ ਹੋ ਸਕਿਆ ਤੇ ਬਾਬਾ ਦੇ ਦਰਸ਼ਨ ਆਪਾਂ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਬਣੇ ਰਹੋ ਸਾਡੇ ਇਸ ਵੀਡੀਓ ਦੇ ਨਾਲ ਤੇ ਆਓ ਵਲੌਗ ਕੰਟੀਨਿਊ ਕਰਦੇ ਹਾਂ। ਤੇ ਆਹ ਹੈ ਜੀ ਮੇਨ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਤੇ ਸਾਹਮਣੇ ਤਪੋਵਨ ਹੱਟ ਬਣੀ ਹੈ ਤੇ ਆਓ ਅੰਦਰ ਚੱਲਦੇ ਹਾਂ ਜੀ। ਤੇ ਥਾਂ ਥਾਂ ਇੱਥੇ ਲਿਖਿਆ ਹੋਇਆ, ਸ਼ੋਰ ਨਾ ਕਰੋ, ਉੱਚੀ ਬੋਲ ਕੇ ਤਪ ਸਥਾਨ ਦੀ ਸ਼ਾਂਤੀ ਭੰਗ ਨਾ ਕਰੋ ਜੀ। ਤੇ ਆਹ ਸਟਾਰਟਿੰਗ ਵਿੱਚ ਬਾਥਰੂਮ ਵਗੈਰਾ ਬਣੇ ਨੇ ਤੇ ਬਹੁਤ ਸੋਹਣਾ ਏਰੀਆ ਬਣਿਆ ਇਹ। ਬਹੁਤ ਹੀ ਜ਼ਿਆਦਾ ਸੋਹਣਾ ਦ੍ਰਿਸ਼ ਹੈ ਜੰਗਲ ਦਾ, ਜਿਹੜੇ ਜੰਗਲ ਵਿੱਚ ਗੁਰਦੁਆਰਾ ਸਾਹਿਬ ਬਣਿਆ ਜੀ ਇਹ। ਆਹ ਟਿੰਗੇ ਵਾਲੀ ਜਾਲ ਨੇ ਪੰਛੀਆਂ ਵਾਸਤੇ, ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਉਹ ਵੇਖੋ ਜੀ ਸਕਰੀਨ ਤੇ ਬਹੁਤ ਹੀ ਸੋਹਣਾ ਮੋਰ, ਸੋਹਣਾ ਮਾਹੌਲ ਚਾਲ। ਇੱਧਰ ਹੈ ਜੀ ਦਰਬਾਰ ਸਾਹਿਬ ਦਾ ਰਸਤਾ, ਗੁਰੂ ਕਾ ਲੰਗਰ ਪਲੱਸ ਭੋਰਾ ਸਾਹਿਬ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਊਂਠ। ਆ ਜਾਓ ਸਾਡੇ ਨਾਲ ਨਾਲ। ਲਓ ਜੀ, ਆਹ ਦੇਖੋ ਜੀ, ਬਹੁਤ ਸੋਹਣਾ ਮਾਹੌਲ ਚਾਲ ਹੈ ਜੀ ਇੱਥੇ। ਆਹ ਤੁਸੀਂ ਊਂਠ ਦੇਖ ਸਕਦੇ ਹੋ ਜੀ। ਤੇ ਆਹ ਸਾਰਾ ਕੱਚਾ ਰਾਹ ਬਣਿਆ ਹੋਇਆ, ਬੜਾ ਸੋਹਣਾ, ਮਤਲਬ ਕਿ ਬੜੀ ਸੋਹਣੀ ਵਾਈਬ ਆ ਰਹੀ ਇੱਥੇ। ਤੇ ਇੱਧਰ ਸਾਹਮਣੇ ਹੈ ਜੀ ਆਪਣੇ ਜੋੜਾ ਘਰ, ਇੱਧਰ ਜੋੜਾ ਜਮ੍ਹਾਂ ਕਰਾ ਕੇ ਤੇ ਆਪਾਂ ਅੱਗੇ ਚੱਲਦੇ ਹਾਂ ਜੀ। ਇੱਕ ਪਾਸੇ ਪੁਰਾਤਨ ਘਰ ਤੇ ਇੱਕ ਪਾਸੇ ਦਰਬਾਰ ਸਾਹਿਬ। ਪਹਿਲਾਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਫਿਰ ਪੁਰਾਤਨ ਘਰ ਵੱਲ ਚੱਲਾਂਗੇ ਜੀ। ਤੇ ਜੋੜੇ ਇੱਧਰ ਜਮ੍ਹਾਂ ਕਰਾ ਕੇ ਹੱਥ ਧੋਂਦੇ ਹਾਂ ਤੇ ਚੱਲਦੇ ਹਾਂ ਜੀ ਅੱਗੇ।
ਵੱਖ-ਵੱਖ ਤਰ੍ਹਾਂ ਦੇ ਤੁਸੀਂ ਰੁੱਖ ਦੇਖ ਸਕਦੇ ਹੋ, ਜਿਵੇਂ ਕਿ ਸ਼ਹਿਤੂਤ ਦਾ ਰੁੱਖ, ਤੇ ਹੋਰ ਵੀ ਇੱਥੇ ਕਈ ਤਰ੍ਹਾਂ ਦੇ ਰੁੱਖ ਲੱਗੇ ਹੋਏ ਜਿਵੇਂ ਜੀ ਵੱਖ-ਵੱਖ ਜਾਨਵਰ। ਬਹੁਤ ਜ਼ਿਆਦਾ ਸੋਹਣਾ ਗੁਰਦੁਆਰਾ ਬਣਿਆ ਇੱਥੇ। ਆ ਜਿਹੜੇ ਬਾਬਾ ਜੀ ਇੱਥੋਂ ਦੇ, ਉਹ ਜਾਨਵਰਾਂ ਦੀ ਸੇਵਾ ਕਰਦੇ ਨੇ। ਤੇ ਉਹ ਰੰਗ ਬਰੰਗੀਆਂ ਚਿੜੀਆਂ, ਆਹ ਨਿੰਮ, ਬੜਾ ਸੋਹਣਾ ਮਾਹੌਲ ਹੈ ਯਾਰ ਇੱਥੋਂ ਦਾ। ਵੀਡੀਓ ਵਿੱਚ ਤੁਸੀਂ ਹੁਣ ਵੱਖ-ਵੱਖ ਤਰ੍ਹਾਂ ਦੇ ਪੰਛੀ ਦੇਖ ਸਕਦੇ ਹੋ। ਚਿੜੀਆਂ ਵੰਨ ਸੁਵੰਨੀਆਂ ਸੋਹਣੀਆਂ ਸੋਹਣੀਆਂ ਰੰਗ ਬਰੰਗੀਆਂ ਚਿੜੀਆਂ। ਪੰਛੀਆਂ ਨੂੰ ਤੰਗ ਕਰਨਾ ਮਨ੍ਹਾ ਹੈ।
ਭੈਣ ਜੀ, ਕੀ ਹਾਲ ਨੇ ਤੁਹਾਡੇ? ਚਿੜੀਆਂ ਨੂੰ ਸੱਦੀਏ ਜੀ।
ਤੇ ਇਹਦੇ ਵਿੱਚ ਆਹ ਤੋਤਿਆਂ ਵਰਗੇ, ਤੋਤੇ ਹੀ ਲੱਗ ਰਹੇ ਵੈਸੇ, ਪਰ ਪੱਕਾ ਪਤਾ ਨਹੀਂ।
ਪੂਰੀ ਕੀਤੀ ਜਾਂਦੀ ਆ। ਦਾਣਾ ਪਾਣੀ ਇਹਨਾਂ ਨੂੰ ਫੁੱਲ ਬਟਾ ਫੁੱਲ ਪਾਣੀ।
ਦਾਣਾ ਪਾਣੀ ਪੂਰਾ ਜੀ ਇਹਨਾਂ ਨੂੰ ਇੱਥੇ ਪੂਰਾ ਪ੍ਰੋਵਾਈਡ ਕਰਾਇਆ ਜਾਂਦਾ ਤੇ ਬਹੁਤ ਸੋਹਣਾ ਮਾਹੌਲ ਹੈ ਜੀ।
ਇੱਦਾਂ ਦੀ ਪ੍ਰਜਾਤੀ ਦੇ ਲੱਗਦੇ ਆ, ਪਰ ਤੋਤੇ ਨਹੀਂ। ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਨਿਸ਼ਾਨ ਵੀ ਬਣੇ ਹੋਏ ਆ।
ਆਹ ਚਿੜੀਆਂ ਦੀਆਂ ਸੋਹਣੀਆਂ ਸੋਹਣੀਆਂ ਆਵਾਜ਼ਾਂ ਮਨ ਨੂੰ ਬਹੁਤ ਸਕੂਨ ਦਿੰਦੀਆਂ ਨੇ। ਤੇ ਇਸ ਤਰਫ ਫ੍ਰੀ ਡਿਸਪੈਂਸਰੀ,
ਤੇ ਅਲੱਗ ਸਾਈਡ ਦਾ ਵੀ ਕਰਦੇ।
ਤੇ ਇਹ ਨਾ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਸਾਰਾ ਸਿਸਟਮ ਇੱਥੇ। ਤੇ ਆ ਬੜੀ ਸੋਹਣੀ ਪੱਥਰਾਂ ਦੀ ਇੱਕ ਕੁਟੀਆ ਬਣਾਈ ਹੋਈ ਹੈ, ਬੜੇ ਸੋਹਣੇ ਰੰਗਦਾਰ ਪੱਥਰ ਉੱਤੇ ਰੰਗ ਕਰ ਕਰਕੇ ਬਹੁਤ ਘੈਂਟ ਵਿਊ ਹੈ ਜੀ। ਐ ਨਜ਼ਾਰਾ ਆ ਰਿਹਾ ਹੈ ਪੂਰਾ। ਤੇ ਇਸ ਤਰਫ ਹੈ ਜੀ ਭੋਰਾ ਸਾਹਿਬ ਤੇ ਅਜਾਇਬ ਘਰ, ਤੇ ਚੱਲਦੇ ਹਾਂ ਜੀ ਆਪਾਂ ਹੁਣ ਇੱਧਰ। ਤੇ ਇਹ ਹੈ ਜੀ ਅਜਾਇਬ ਘਰ, ਤੇ ਆਹ ਸਾਹਮਣੇ ਸਾਰੀਆਂ ਤਸਵੀਰਾਂ ਜਿਹੜੇ ਇੱਥੋਂ ਦੇ ਬਾਬਾ ਜੀ ਨੇ ਮੇਨ ਵੀ ਇਹਨਾਂ ਨੇ ਸਾਰੇ ਜਾਨਵਰ ਰੱਖੇ ਆ ਤੇ ਉਹਨਾਂ ਨੂੰ ਕਿਵੇਂ ਪਿਆਰ ਕਰਦੇ ਸੀ, ਕਿਵੇਂ ਉਹਨਾਂ ਦੀ ਹੈਲਪ ਕੁਛ ਉਹਨਾਂ ਨੂੰ ਹੋ ਜੇ, ਤੇ ਸਾਰਾ ਸਿਸਟਮ ਜਿਹੜੇ ਦੀਵਾਨ ਲੱਗਦੇ ਇੱਥੇ ਸਾਰਾ ਪ੍ਰੋਗਰਾਮ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਤੇ ਇੱਧਰ ਆਪਾਂ ਹੁਣ ਐਂਟਰ ਹੁੰਦੇ ਆ ਜੀ ਇਸ ਘਣੇ ਜੰਗਲ ਵਿੱਚ। ਤਪੋਬਨ ਗੁਫਾ।
ਕਿੱਡਾ ਸੋਹਣਾ ਬਣਾਇਆ ਨਾ ਯਾਰ।
ਸਾਹਮਣੇ ਬਾਬਾ ਹੀ ਨਹੀਂ ਬੈਠੇ ਯਾਰ। ਸੋਹਣੀ ਗੱਲਬਾਤ, ਸੋਹਣਾ ਮਾਹੌਲ।
ਅੱਧਾ ਸਾਹਿਬ ਨਾ ਬਣ ਬਣ ਗਿਆ।
ਆਹੋ। ਤੇ ਉਧਰ ਰਸਤਾ ਬੰਦ ਹੈ ਜੀ।
ਇੱਥੇ ਕਰ।
ਇੱਧਰ ਵੀ ਠੀਕ ਹੈ। ਤੇ ਮੇਨ ਗੇਟ ਦੇ ਸੱਜੇ ਹੱਥ ਆ ਜੀ ਲੰਗਰ ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਪ੍ਰਸ਼ਾਦਾ ਛਕਣ। ਸਾਹਮਣੇ ਲੰਗਰ ਹਾਲ ਤੇ ਆਓ ਰਸਤਾ। ਤੇ ਉੱਥੇ ਲੱਗ ਨਸਲਾਂ ਦੇ ਘੋੜੇ। ਐਤਵਾਰ ਦੇ ਕਰਕੇ ਸੰਗਤ ਕਾਫੀ ਮਾਤਰਾ ਵਿੱਚ ਆਈ ਹੋਈ ਹੈ। ਤੇ ਹੁਣ ਸਾਹਮਣੇ ਹੈ ਜੀ ਪੁਰਾਤਨ ਘਰ। ਤੇ ਚੱਲਦੇ ਹਾਂ ਜੀ ਅੰਦਰ ਤੇ ਵੇਖਦੇ ਹਾਂ ਪੁਰਾਣਾ ਘਰ। ਆ ਸਾਹਮਣੇ ਟੋਕੇ, ਚੱਕੀਆਂ
ਉਹ ਸਾਈਡ ਜੀ ਤੇ ਹੋ ਕੇ ਬੈਠਾ ਮੈਂ ਫਿਰ।
ਤੇ ਆਹ ਪੁਰਾਣੀ ਖੰਡ ਬਣਾਉਣ ਵਾਲੀ ਮਸ਼ੀਨ। ਇੱਧਰ ਵੀ।
ਆਹ ਪਹਿਲੇ ਜਿਹੜੇ ਬੋਲਦੇ ਨੇ ਜਿਹੜੇ ਪੁਰਾਣੇ ਟਾਈਮ ਦੇ ਜਿਹੜੇ ਪਹਿਲਾਂ ਉਹ ਪੈਂਦੇ ਸੀ, ਇਹਨੂੰ ਕਹਿੰਦੇ ਉਹ ਘਰੇ ਆ। ਇਹ ਉਹ ਆ, ਉਹ ਨਾ ਲਿਖਿਆ ਹੈ। ਆਓ ਪਹਿਲੇ ਜਿਹੜੇ ਬੋਲਦੇ ਨੇ ਜਿਹੜੇ ਪੁਰਾਣੇ ਟਾਈਮ ਦੇ।
ਤਪੋਬਨ ਹੱਟੀ ਬਣੀ ਹੈ ਜੀ, ਉੱਥੋਂ ਪੀਤਾ ਆਪਾਂ ਕੋਲਡ ਡਰਿੰਕ। ਤੇ ਇਸ ਸਥਾਨ ਤੇ ਦੀਵਾਨ ਹਾਲ ਚੱਲ ਰਹੇ ਨੇ ਜੀ, ਤੇ ਰਾਤ ਨੂੰ ਅੱਠ ਤੋਂ ਦਸ ਵਜੇ ਤੱਕ ਕੀਰਤਨ ਦਰਬਾਰ ਇੱਥੇ ਸੱਜਦਾ ਹੈ। ਪੰਛੀਆਂ ਜਾਨਵਰਾਂ ਦੀ ਪੂਰੀ ਇੱਥੇ ਕੇਅਰ ਕੀਤੀ ਗਈ ਹੈ। ਤੇ ਇੱਧਰਲੇ ਪਾਸੇ ਸਕੂਟਰ ਮੋਟਰਸਾਈਕਲ ਲੈ ਕੇ ਜਾਣਾ ਮਨਾ ਹੈ, ਸੋ ਉਧਰ ਤੁਰ ਕੇ ਆਓ। ਤੇ ਬੜਾ ਸੋਹਣਾ ਮਾਹੌਲ ਹੈ ਇੱਥੇ। ਆਪਾਂ ਤੇ ਵੇਖਦੇ ਹਾਂ ਹੋਰ ਸੋਹਣੇ ਸੋਹਣੇ ਪੰਛੀ। ਤੇ ਬਾਬਾ ਜੀ ਇੱਥੇ ਪੋਸਟਰ ਲੱਗੇ ਹੋਏ ਆ ਥਾਂ ਥਾਂ ਤੇ ਜਾਨਵਰਾਂ ਦੇ ਨਾਲ, ਤੇ ਬਹੁਤ ਸੋਹਣਾ ਮਾਹੌਲ ਹੈ ਜੀ। ਪੂਰਾ ਆਸੇ ਪਾਸੇ ਜੰਗਲ। ਤੇ ਇੱਥੇ ਇੱਕ ਖਾਸ ਗੱਲ ਬਹੁਤ ਵਧੀਆ ਲੱਗੀ ਕਿ ਨਾ ਥਾਂ ਥਾਂ ਤੇ ਪੰਛੀਆਂ ਦੇ ਆਲ੍ਹਣੇ ਲੱਗੇ ਹੋਏ ਆ, ਉਹਨਾਂ ਲਈ ਪੀਣ ਦਾ ਪਾਣੀ, ਦਾਣੇ ਦਾ ਪ੍ਰਬੰਧ ਸਾਰਾ ਏ ਟੂ ਜ਼ੈਡ ਵਧੀਆ ਪ੍ਰਬੰਧ ਹੈ ਪੰਛੀਆਂ ਵਾਸਤੇ। ਤੇ ਹਾਂਜੀ, ਇਹ ਹੈ ਜੀ ਗੁਰੂਦੁਆਰਾ ਤਪੋਬਣ ਢੱਕੀ ਸਾਹਿਬ, ਪਿੰਡ ਮਕਸੂਦੜਾ, ਜ਼ਿਲ੍ਹਾ ਲੁਧਿਆਣਾ। ਅਤੇ ਇੱਥੇ ਗਰਮੀ ਹੋਣ ਦੇ ਕਾਰਨ ਸਾਨੂੰ ਪੰਛੀ ਜਾਨਵਰ ਥੋੜ੍ਹੇ ਘੱਟ ਦਿਸੇ। ਅਤੇ ਜਦੋਂ ਸੰਗਤਾਂ ਨੇ ਆਉਣਾ ਹੋਵੇ, ਸੰਗਤ ਗਰਮੀ ਵਿੱਚ ਇੱਥੇ ਹੈ ਨਾ ਨਾ ਆਵੇ ਅਤੇ ਥੋੜ੍ਹਾ ਸਹੀ ਮੌਸਮ ਵਿੱਚ ਆਓ ਅਤੇ ਤੁਹਾਨੂੰ ਪੰਛੀ ਜਾਨਵਰ ਹੋਰ ਵੀ ਸੋਹਣੇ ਸੋਹਣੇ ਪੰਛੀ ਜਾਨਵਰ ਦਿਖਣ ਨੂੰ ਮਿਲਣਗੇ। ਅਤੇ ਇੱਥੋਂ ਦਾ ਨੇਚਰ, ਇੱਥੋਂ ਜੰਗਲ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਆਨੰਦ ਆਇਆ ਇੱਥੇ ਆ ਕੇ। ਅਤੇ ਜਲਦੀ ਹੀ ਮਿਲਦੇ ਹਾਂ ਇੱਕ ਹੋਰ ਸੋਹਣੀ ਵੀਡੀਓ ਦੇ ਨਾਲ। ਉਦੋਂ ਤੱਕ ਕਰ ਲਓ ਚੈਨਲ ਨੂੰ like, comment, share, subscribe. Video ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ। ਅਤੇ ਟਿਲ then bye bye, ਰੱਬ ਰਾਖਾ।